ਦਾ ਅਲੋਪ ਹੋ ਗਿਆ, ਖੁਦਾ ਨੇ ਉਹਨੂੰ ਉਠਾ ਲਿਆ ਸੀਗਾ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਬਾਈਬਲ 'ਚ ਲਿਖਿਆ ਆ, ਆਦਮ ਦੀ ਸੱਤਵੀਂ ਪੀੜ੍ਹੀ ਜਿਹੜੀ ਸੀਗੀ, ਆਦਮ ਦੀ, ਆਦਮ ਜਿਹੜਾ ਬਣਾਇਆ ਸੀ ਰੱਬ ਨੇ, ਉਹਦੀ ਸੱਤਵੀਂ ਪੀੜ੍ਹੀ ਦੇ ਵਿੱਚੋਂ ਇੱਕ ਹਨੋਕ ਨਾਮ ਦਾ ਵਿਅਕਤੀ ਸੀਗਾ। ਤੇ ਉਹ ਪਰਮੇਸ਼ਵਰ ਦੇ ਨਾਲ ਨਾਲ ਚੱਲਦਾ ਚੱਲਦਾ ਕੀ ਹੋ ਗਿਆ? ਅਲੋਪ ਹੋ ਗਿਆ ਸੀ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਤੇ ਧਿਆਨ ਨਾਲ ਸਾਰੇ ਬੱਚੇ ਸੁਣੋ, ਬੱਚਿਆਂ ਨੂੰ ਡਿਸਟਰਬ ਨਾ, ਬੱਚਿਆਂ ਨੂੰ ਦੁਆਰਾ ਕਰਾਓ, ਧਿਆਨ ਦਿਓ ਸਾਰੇ, ਠੀਕ ਹੈ ਨਾ? ਬਿਲਕੁਲ ਇਹ ਬੜੀ ਸਖਤ ਚੀਜ਼ ਆ ਕਿ ਹਨੋਕ ਜਿਹੜਾ ਆ ਪਰਮੇਸ਼ਵਰ ਦੇ ਨਾਲ ਨਾਲ ਚੱਲਦਾ ਚੱਲਦਾ ਅਲੋਪ ਹੋ ਗਿਆ ਸੀਗਾ। ਸਮਝੇ ਗੱਲ ਨੂੰ? ਉਹਦੀ ਉਮਰ ਸੀਗੀ ਪੈਂਹਠ ਸਾਲ ਦੀ, ਪੈਂਹਠ ਸਾਲ ਦੀ ਉਹਦੀ ਉਮਰ ਸੀਗੀ। ਤੇ ਉਹ ਉਸ ਤੋਂ ਬਾਅਦ ਤਿੰਨ ਸੌ ਤੋਂ ਵੱਧ ਸਾਲ ਉਹਦੇ ਨਾਲ ਨਾਲ ਚੱਲਦਾ ਚੱਲਦਾ ਕੀ ਹੋ ਗਿਆ? ਅਲੋਪ ਹੋ ਗਿਆ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਉਹਦੀ ਉਮਰ ਤਿੰਨ, ਤਿੰਨ ਸੌ ਪੈਂਹਠ ਸਾਲ ਦੀ ਸੀ। ਜਦੋਂ ਪੈਂਹਠ ਸਾਲ ਦਾ ਸੀਗਾ, ਉਸ ਤੋਂ ਬਾਅਦ ਉਹ ਪ੍ਰਭੂ ਦੇ ਵਿੱਚ ਆਇਆ ਸੀਗਾ। ਸਮਝੇ ਗੱਲ ਨੂੰ? ਤਾਂ ਤਿੰਨ ਸੌ ਸਾਲ ਉਹ ਪ੍ਰਭੂ ਦੇ ਨਾਲ ਚੱਲਿਆ। ਉਹਦੀ ਉਮਰ ਸੀਗੀ ਪੈਂਹਠ ਸਾਲ ਦੀ ਜਦੋਂ ਪ੍ਰਭੂ ਨੂੰ ਉਹਨੇ ਐਕਸੈਪਟ ਕੀਤਾ ਸੀਗਾ, ਠੀਕ ਹੈ ਨਾ? ਤਾਂ ਤਿੰਨ ਸੌ ਸਾਲ ਉਹ ਪ੍ਰਭੂ ਦੇ ਨਾਲ ਚੱਲਿਆ ਤੇ ਪਰਮੇਸ਼ਰ ਨੇ ਉਹਨੂੰ ਸਰੀਰ ਸਹਿਤ ਉਠਾ ਲਿਆ। ਜਿਹਦਾ ਸਰੀਰ ਆ, ਮਤਲਬ ਕਬਰ ਵਿੱਚ ਨਹੀਂ ਜਾਣ ਦਿੱਤਾ ਉਹਦੀਆਂ ਹੱਡੀਆਂ ਨੂੰ, ਨਾ ਉਹਦੇ ਸਰੀਰ ਨੂੰ, ਤਾਂ ਉਹ ਸਰੀਰ ਸਮੇਤ ਹੀ ਉਹਨੂੰ ਇੱਦਾਂ ਉਠਾ ਲਿਆ।
ਹਾਲੇਲੂਇਆ।
ਲਿਖਿਆ ਉਹ ਪਰਮੇਸ਼ਰ ਦੇ ਮਨ ਭਾਉਂਦਾ ਸੀਗਾ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਤੇ ਤਿੰਨ ਸੌ ਪੈਂਹਠ ਸਾਲ ਜਿਹੜਾ ਸੀਗਾ ਉਹ ਪਰਮੇਸ਼ਵਰ ਦੇ ਨਾਲ ਨਾਲ ਦੇ ਵਿੱਚ ਉਹਨੇ ਬਹੁਤ ਹੀ ਆਪਣੇ ਜੀਵਨ 'ਚ ਸਾਡੇ ਵਾਂਗੂ ਦੁੱਖ ਤਕਲੀਫਾਂ ਦੇਖੀਆਂ ਸੀਗੀਆਂ, ਜਿੱਦਾਂ ਸਾਡੇ ਸਾਨੂੰ ਉਹ ਮਤਲਬ ਪਰਮੇਸ਼ਵਰ ਦੇ ਪਰਮੇਸ਼ਵਰ ਨੇ ਖੁਸ਼ ਕੀਤਾ ਸੀਗਾ, ਪਰਮੇਸ਼ਵਰ ਦੇ ਮਨ ਭਾਉਂਦਾ ਸੀਗਾ, ਪਰਮੇਸ਼ਵਰ ਨੇ ਉਹਨੂੰ ਜੀਵਤ ਉਠਾ ਲਿਆ ਸੀ ਸਵਰਗ ਦੇ ਵਿੱਚ। ਸਾਰੇ ਬੋਲੋ ਹਾਲੇਲੂਇਆ। ਤੇ ਲਿਖਿਆ ਪਰਮੇਸ਼ਰ ਦੇ ਨਾਲ ਨਾਲ ਚੱਲਦਾ ਸੀਗਾ।
ਹਾਲੇਲੂਇਆ।
ਤੇ ਤੁਸੀਂ ਐਤਵਾਰ ਆਉਂਦੇ ਆ, ਪਰਮੇਸ਼ਵਰ ਦੇ ਨਾਲ ਚੱਲਦੇ ਆ, ਇੰਨਾ ਪਤਾ ਸਾਨੂੰ? ਜਦੋਂ ਆਪਾਂ ਐਤਵਾਰ ਆਉਂਦੇ ਆ ਤੇ ਪਰਮੇਸ਼ਰ ਦੇ ਨਾਲ ਚੱਲਣਾ ਹੈ, ਪਰਮੇਸ਼ਵਰ ਦੇ ਨਾਲ, ਠੀਕ ਹੈ? ਪਰਮੇਸ਼ਵਰ ਚੱਲ ਰਹੇ ਆ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਕਿੱਦਾਂ ਚੱਲਦੇ ਆ? ਪਰਮੇਸ਼ਰ ਧਰਤੀ ਤੇ ਚੱਲਦੇ ਆ ਤਾਂ ਤਾਂਹੀਓ ਦਿਨ ਚੜ੍ਹਦਾ ਆ। ਉਹ ਧਰਤੀ ਉੱਤੇ ਉਤਰ ਕੇ ਚੱਲਦੇ ਆ ਤੇ ਦਿਨ ਚੜ੍ਹਦਾ ਆ। ਸਾਰੇ ਬੋਲੋ ਹਾਲੇਲੂਇਆ। ਠੀਕ ਹੈ ਨਾ? ਤਾਂ ਆਪਾਂ ਫਿਰ ਉਹਦੇ ਨਾਲ ਉੱਠਦੇ ਆ, ਉਹਦੇ ਨਾਲ ਚੱਲਦੇ ਆ। ਸਮਝਦੇ ਗੱਲ ਨੂੰ? ਤਾਂ ਜਿੱਦਾਂ ਹਨੋਕ ਚੱਲਦਾ ਸੀਗਾ, ਤਾਂ ਇਦਾਂ ਹੀ ਆਪਾਂ ਵੀ ਚੱਲ ਰਹੇ ਆ। ਰੋਜ਼ ਆਪਾਂ ਚੱਲਦੇ ਆ, ਰੋਜ਼ ਪਰਮੇਸ਼ਰ, ਰੋਜ਼ ਸੂਰਜ ਚੜ੍ਹਦਾ, ਮਤਲਬ ਰੋਜ਼ ਪਰਮੇਸ਼ਵਰ ਤੁਰਦਾ ਇਸ ਧਰਤੀ ਉੱਤੇ, ਠੀਕ ਹੈ ਨਾ? ਤੇ ਇਸੇ ਤਰ੍ਹਾਂ ਅਸੀਂ ਪਰਮੇਸ਼ਵਰ ਦੇ ਨਾਲ ਨਾਲ ਚੱਲ ਚੱਲਦੇ ਰਹਿਣਾ ਹੈ। ਤੇ ਉਹਨੇ ਸਾਨੂੰ ਛੇ ਦਿਨ ਦਿੱਤੇ ਆ ਕੰਮ ਕਰਨ ਨੂੰ ਤੇ ਸੱਤਵਾਂ ਦਿਨ ਕਹਿੰਦਾ ਆ, ਤੁਸੀਂ ਮੇਰੀ ਇਬਾਦਤ ਕਰੋ ਤਾਂ ਕਿ ਹੋਰ ਵੀ ਲੋਕ ਜਿਹੜੇ ਆ ਚੱਲ ਸਕਣ ਮੇਰੇ ਨਾਲ। ਠੀਕ ਹੈ? ਤੁਸੀਂ ਜਾਣਦੇ ਆ ਕਿ ਹੋਰ ਲੋਕ ਪਰਮੇਸ਼ਰ ਦੇ ਨਾਲ ਨਹੀਂ ਚੱਲਦੇ ਹੈਗੇ, ਠੀਕ ਹੈ ਨਾ? ਜਿਹੜੇ ਹੁਣ ਪ੍ਰਭੂ ਯਿਸੂ ਦੇ ਵਿੱਚ ਆਉਂਦੇ ਆ, ਯਿਸੂ ਨੂੰ ਐਕਸੈਪਟ ਕਰਦੇ ਆ ਤੇ ਉਹ ਅਹ, ਪਰਮੇਸ਼ਵਰ ਦੇ ਨਾਲ ਚੱਲਦੇ ਆ। ਤਾਂ ਪ੍ਰਭੂ ਯਿਸੂ ਮਸੀਹ ਨੇ ਆਉਣਾ, ਉਹਨਾਂ ਨੂੰ ਜੀਂਦੇ ਉਠਾਉਣਾ ਹੈ ਸਵਰਗ ਵਿੱਚ, ਠੀਕ ਹੈ ਨਾ? ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਤੇ ਇਸੇ ਤਰ੍ਹਾਂ ਇਹ ਹਨੋਕ ਨੂੰ ਜਦੋਂ ਸੱਚਾਈ ਬਾਰੇ ਪਤਾ ਲੱਗਾ ਤਾਂ ਉਹ ਪਰਮੇਸ਼ਰ ਦੇ ਨਾਲ ਨਾਲ ਚੱਲਣ ਲੱਗਾ। ਆਪਾਂ ਨੂੰ ਨੂੰ ਸੱਚਾਈ ਬਾਰੇ ਪਤਾ ਚੱਲ ਗਿਆ, ਆਪਾਂ ਹੀ ਪਰਮੇਸ਼ਰ ਦੇ ਨਾਲ ਨਾਲ ਚੱਲਣਾ ਹੈਗਾ, ਠੀਕ ਹੈ ਨਾ? ਤੁਸੀਂ ਉਦਣ ਆਪਾਂ ਸੋਚਣਾ ਆ ਜਿੱਦਣ ਆਪਾਂ ਦੁਆ ਨਹੀਂ ਕੀਤੀ ਸ਼ਾਮ ਨੂੰ, ਜਾਂ ਆਪਾਂ ਸਵੇਰੇ ਉੱਠ ਕੇ ਦੁਆ ਨਹੀਂ ਕੀਤੀ, ਜਾਂ ਦੁਪਹਿਰ ਨੂੰ ਸਾਡੇ ਤੋਂ ਦੁਆ ਨਹੀਂ ਹੋਈ, ਜਦੋਂ ਟਾਈਮ ਲੱਗਾ, ਐਤਵਾਰ ਸਾਡੇ ਕੋਲ ਚਰਚ ਨਹੀਂ ਜਾ ਹੋਇਆ, ਤਾਂ ਆਪਾਂ ਸੋਚਣਾ ਕਿ ਆ ਸਾਡੇ ਕੋਲ ਅੱਜ ਪਰਮੇਸ਼ਰ ਦੇ ਨਾਲ ਚੱਲ ਨਹੀਂ ਹੋਇਆ। ਸਮਝੇ ਗੱਲ ਨੂੰ?
ਹਾਲੇਲੂਇਆ।
ਸਮਝੇ ਗੱਲ ਨੂੰ? ਤੇ ਜਦੋਂ ਅਸੀਂ ਐਤਵਾਰ ਚਰਚ ਵਿੱਚ ਹੁੰਦੇ ਆ, ਦੁਆ ਕਰਦੇ ਆ, ਪ੍ਰਾਰਥਨਾ ਕਰਦੇ ਆ, ਵਚਨ ਪੜ੍ਹਦੇ, ਲੋਕਾਂ ਨੂੰ ਦੱਸਦੇ ਆ, ਆਪਾਂ ਪਰਮੇਸ਼ਰ ਦੇ ਨਾਲ ਨਾਲ ਚੱਲਦੇ ਹੈਗੇ ਆ। ਪਰਮੇਸ਼ਵਰ ਸਾਨੂੰ ਨਾਲ ਲੈ ਕੇ ਲੋਕਾਂ ਨੂੰ, ਦੂਸਰਿਆਂ ਨੂੰ ਕੀ ਕਰਦਾ, ਆਪਣਾ ਵਚਨ ਕੀ ਕਰਦਾ ਹੈ, ਸਿਖਾਉਂਦਾ ਆ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਠੀਕ ਹੈ ਨਾ? ਤੇ ਇਸੇ ਤਰ੍ਹਾਂ ਹਨੋਕ ਦਾ ਵਿਸ਼ਵਾਸ ਸੀਗਾ ਤੇ ਤੁਸੀਂ ਜਾਣਦੇ ਕਿ ਪਰਮੇਸ਼ਰ ਨੇ ਕਿਹਾ ਕਿ ਸਾਰੀ ਧਰਤੀ ਜਿਹੜੀ ਕਰਪਟ ਨਾਲ ਭਰ ਚੁੱਕੀ ਆ ਤੇ ਸਾਰੀ ਦੁਨੀਆ ਪਾਪ ਨਾਲ ਭਰ ਚੁੱਕੀ ਆ। ਤੇ ਉਹ ਤੋਂ ਫਿਰ ਤੁਸੀਂ ਨੂਹ ਨੂੰ ਦੇਖਦੇ ਆ। ਨੂਹ ਨਬੀ ਜਿਹੜਾ ਸੀਗਾ, ਉਹ ਪਰਮੇਸ਼ਵਰ ਦੇ ਨਾਲ ਨਾਲ ਚੱਲਦਾ ਸੀਗਾ। ਪਰਮੇਸ਼ਰ ਨੇ ਉਹਨੂੰ ਤਾਂ ਉਹਦੇ ਘਰਾਣੇ ਨੂੰ ਕੀ ਕਰ ਲਿਆ? ਬਚਾ ਲਿਆ ਸੀ, ਹਨਾ? ਆਪਾਂ ਚਰਚ ਇਸੇ ਲਈ ਹੁੰਨੇ ਆ, ਆਪਾਂ ਇਸੇ ਲਈ ਅਹ, ਦੁਆ ਬੰਦਗੀ ਕਰਨ ਹੁੰਦੇ, ਵਚਨ ਸੁਣਨ ਵਾਸਤੇ ਹੁੰਦੇ ਆ ਕਿ ਆਪਾਂ ਅਹ, ਮਤਲਬ ਪਰਮੇਸ਼ਰ ਦੇ ਨਾਲ ਨਾਲ ਚੱਲਣਾ ਹੈਗਾ। ਤੇ ਨੂਹ ਜਿਹੜਾ ਸੀ, ਉਹ ਪਰਮੇਸ਼ਰ ਦੇ ਨਾਲ ਨਾਲ ਚੱਲਦਾ ਸੀਗਾ, ਉਹਦੇ ਹੁਕਮ ਨੂੰ। ਉਹ ਤੁਸੀਂ ਜਦੋਂ ਚਰਚ ਹੁੰਦੇ ਆ, ਤੁਸੀਂ ਦੁਆ ਪ੍ਰਾਰਥਨਾ ਕਰਦੇ ਆ, ਬੱਚਾ ਘਰ ਵਿੱਚ ਦੁਆ ਪ੍ਰਾਰਥਨਾ ਕਰਦੇ, ਸਵੇਰੇ ਉੱਠ ਕੇ ਦੁਆ ਕਰਦੇ, ਚਰਚ ਹੁੰਦੇ ਆ, ਤਾਂ ਪਰਮੇਸ਼ਰ ਨੂੰ ਤੁਸੀਂ ਚੰਗੇ ਲੱਗਦੇ ਆ। ਆਪਾਂ ਪਰਮੇਸ਼ਰ ਨੂੰ ਚੰਗੇ ਲੱਗਦੇ ਆ, ਪਰਮੇਸ਼ਰ ਸਾਡੇ ਨਾਲ ਪਿਆਰ ਕਰਦਾ ਹੈ। ਬੋਲੋ ਹਾਲੇਲੂਇਆ।
ਹਾਲੇਲੂਇਆ।
ਠੀਕ ਹੈ ਨਾ? ਤੇ ਪਰਮੇਸ਼ਰ ਸਾਡੇ ਨਾਲ ਪਿਆਰ ਕਰਦਾ ਆ, ਇਹ ਪਰਮੇਸ਼ਰ ਦੇ ਨਾਲ ਨਾਲ ਕੀ ਆ, ਚੱਲਣਾ ਹੈਗਾ।
ਤੇ ਪਰਮੇਸ਼ਵਰ ਸਾਨੂੰ ਕੀ ਕਰੇਗਾ? ਜ਼ਰੂਰ ਬਚਾਵੇਗਾ ਔਰ ਸਾਡੀ ਕੀ ਕਰੇਗਾ? ਮਦਦ ਕਰੇਗਾ ਸਾਡੀ। ਅੱਜ ਆਪਾਂ ਹਨੋਕ ਦੇ ਬਾਰੇ ਦੇਖਦੇ ਹਾਂ ਕਿ ਪੈਂਹਠ ਸਾਲ ਦੀ ਉਮਰ ਦੇ ਵਿੱਚ ਉਹਨੇ ਉਹਦੇ ਜੀਵਨ ਵਿੱਚ ਬੜੀਆਂ ਦੁੱਖ ਤਕਲੀਫਾਂ ਆਈਆਂ, ਬੜੀਆਂ ਪਰੇਸ਼ਾਨੀਆਂ ਆਈਆਂ, ਪਰ ਉਹਨੇ ਹੌਸਲਾ ਨਹੀਂ ਛੱਡਿਆ, ਉਹਨੇ ਹਿੰਮਤ ਨਹੀਂ ਹਾਰੀ। ਔਰ ਇਸੇ ਤਰ੍ਹਾਂ ਵੀ ਆਪਾਂ ਵੀ ਹਿੰਮਤ ਨਹੀਂ ਹਾਰਨੀ ਔਰ ਆਪਾਂ ਹੌਸਲਾ ਨਹੀਂ ਛੱਡਣਾ, ਆਪਾਂ ਪਰਮੇਸ਼ਰ ਦੇ ਨਾਲ ਨਾਲ ਚੱਲਣਾ ਆ। ਤੁਸੀਂ ਪਿਛਲੇ ਐਤਵਾਰ ਸੁਣਿਆ ਵੀ ਸੀਗਾ ਕਿ ਤੇ ਆਪਾਂ ਪ੍ਰਭੂ ਯਿਸੂ ਮਸੀਹ ਦੀ ਹਿਸਟਰੀ ਬਾਰੇ ਵੀ ਤੁਹਾਨੂੰ ਦੱਸਿਆ ਸੀਗਾ। ਪ੍ਰਭੂ ਯਿਸੂ ਮਸੀਹ ਦੇ ਕੋਲ ਜਦੋਂ ਇੱਕ ਸੌ ਵੀਹ ਲੋਕ ਹੋ ਗਏ ਤਾਂ ਉਹ ਫਿਰ ਯਿਸੂ ਮਸੀਹ ਨੂੰ ਛੱਡ ਕੇ ਚਲੇ ਗਏ, ਤਾਂ ਬਾਰਾਂ ਚੇਲੇ ਜਿਹੜੇ ਪਹਿਲਾਂ ਬਣਾਏ ਸੀਗੇ ਉਹ ਹੀ ਬਚੇ। ਉਹਨਾਂ ਨੇ ਕਿਹਾ, ਜੇ ਤੁਸੀਂ ਵੀ ਜਾਣਾ ਚਾਹੁੰਦੇ ਆ ਤਾਂ ਤੁਸੀਂ ਵੀ ਛੱਡ ਕੇ ਜਾਣਾ ਚਾਹੁੰਦੇ ਤਾਂ ਜਾ ਸਕਦੇ ਆ, ਠੀਕ ਹੈ ਨਾ? ਮੈਂ ਤੇ ਮੇਰਾ ਪਿਤਾ ਹੀ ਕਾਫੀ ਆ। ਤਾਂ ਫਿਰ ਪਤਰਸ ਕਹਿਣ ਲੱਗਾ ਕਹਿਣ ਲੱਗਾ ਕਿ ਪ੍ਰਭੂ, ਜੀਵਨ ਤਾਂ ਤੇਰੇ ਕੋਲ ਹੀ, ਅਸੀਂ ਛੱਡ ਕੇ ਕਿੱਥੇ ਜਾਈਏ? ਠੀਕ ਹੈ ਨਾ? ਤੋ ਇਸੇ ਲਈ ਅਸੀਂ ਦੇਖਦੇ ਹਾਂ ਖੁਦਾ ਦੇ ਵਚਨ ਵਿੱਚ ਕਿ ਪਰਮੇਸ਼ਵਰ ਦੇ ਨਾਲ ਨਾਲ ਹਨੋਕ ਜਿਹੜਾ ਚੱਲਦਾ ਸੀਗਾ ਤੇ ਉਹ ਬਚਾਇਆ ਗਿਆ, ਠੀਕ ਹੈ ਨਾ? ਇਸੇ ਲਈ ਜੋ ਅੱਜ ਕੱਲ੍ਹ ਸਾਡੇ ਉੱਤੇ ਗੁਜ਼ਰ ਰਿਹਾ ਆ, ਸਾਡੇ ਉੱਤੇ ਚੱਲ ਰਿਹਾ ਆ, ਇਹ ਉਹਨਾਂ ਦੇ ਉੱਤੇ ਵੀ ਚੱਲਿਆ ਸੀਗਾ, ਠੀਕ ਹੈ ਨਾ? ਪਰ ਆਪਾਂ ਪ੍ਰਭੂ ਨੂੰ ਪ੍ਰਭੂ ਦੇ ਨਾਲ ਨਾਲ ਚੱਲਣਾ ਹੈ। ਸਾਰੇ ਬੋਲੋ ਹਾਲੇਲੂਇਆ, ਠੀਕ ਹੈ ਨਾ? ਤੇ ਜਦੋਂ ਆਪਾਂ ਤੁਸੀਂ ਅੱਜ ਦੇਖਿਆ ਕਿ ਬਚਨ ਨੂੰ ਪੜ੍ਹਦੇ ਆ, ਦੁਆ ਕਰਦੇ ਆ, ਚਰਚ ਆਉਂਦੇ ਆ, ਉਹਦਾ ਪ੍ਰਚਾਰ ਕਰਦੇ, ਤਾਂ ਆਪਾਂ ਪ੍ਰਭੂ ਦੇ ਨਾਲ ਨਾਲ ਚੱਲਦੇ ਆ। ਸਾਰੇ ਬੋਲੋ ਹਾਲੇਲੂਇਆ। ਜਦੋਂ ਤੁਸੀਂ ਪ੍ਰਭੂ ਦੇ ਨਾਲ ਨਾਲ ਚੱਲਦੇ, ਜਿਹੜੇ ਲੋਕ ਨਹੀਂ ਨਾਲ ਨਾਲ ਚੱਲਦੇ, ਤੁਹਾਨੂੰ ਪਤਾ ਫਿਰ।